ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਸਰਸੇ ਤੋਂ ਗੁਰੂ ਸਾਹਿਬ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਗੁਰੂ ਸਾਹਿਬ ਅਤੇ ਵੱਡੇ ਸਾਹਿਬਜ਼ਾਦੇ ਚਮਕੌਰ ਵੱਲ, ਮਾਤਾ ਸੁੰਦਰੀ ਜੀ ਦਿੱਲੀ ਵੱਲ ਨੂੰ ਅਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨਾਲ ਸਰਸਾ ਨਦੀ ਪਾਰ ਚੌਂਤੇ ਵਾਲੇ ਪਾਸੇ ਨੂੰ ਚਲੇ ਗਏ। ਰਾਤ ਤੋਂ ਅਨੰਦਪੁਰ ਸਾਹਿਬ ਤੋਂ ਸਫ਼ਰ ਕਰਦੇ ਜੰਗਲਾਂ ਵਿੱਚੋਂ ਲੰਘਦੇ ਇਹ ਨਿੱਕੀਆਂ ਜਿੰਦਾਂ ਭੁੱਖਣ ਭਾਣੇ ਚੌਂਤੇ ਪਿੰਡ ਵਿੱਚ ਕੁੰਮੇ ਮਾਸ਼ਕੀ ਦੇ ਘਰ ਪਹੁੰਚੀਆਂ। ਉਹਨਾਂ ਨੇ ਮਾਤਾ ਜੀ ਦੀ ਆਓ ਭਗਤ ਕੀਤੀ। ਗਵਾਂਢ ਵਿੱਚ ਰਹਿੰਦੇ ਹੋਏ ਇੱਕ ਬੀਬੀ ਲਕਸ਼ਮੀ ਨੇ ਮਸਰਾਂ ਦੀ ਦਾਲ ਨਾਲ ਛੋਟੇ ਸਾਹਿਬਜ਼ਾਦਿਆਂ ਨੂੰ ਰੋਟੀ ਖਵਾਈ। ਕੁਝ ਸਮਾਂ ਉੱਥੇ ਬਤੀਤ ਕਰਨ ਮਗਰੋਂ ਗੰਗੂ ਚੌਂਤੇ ਨੂੰ ਆ ਕੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਆਪਣੇ ਪਿੰਡ ਸਹੇੜੀ ਲੈ ਗਿਆ। ਖਿਆਲ ਕਰਿਓ, ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੇ ਉਹੀ ਰੋਟੀ ਖਾਧੀ ਹੋਈ ਹੈ ਜੋ ਕੁੰਮਾ ਮਾਸ਼ਕੀ ਤੇ ਗਵਾਂਢ ਤੋਂ ਖਵਾਈ ਗਈ ਸੀ। ਰਾਤ ਦਾ ਵੇਲਾ ਹੈ, ਜੋ ਭੋਜਨ ਗੰਗੂ ਵੱਲੋਂ ਉਹਨਾਂ ਲਈ ਲਿਆਂਦਾ ਗਿਆ ਉਸ ਨੂੰ ਵੇਖ ਕੇ ਸਾਹਿਬਜ਼ਾਦੇ ਦਾਦੀ ਜੀ ਨੂੰ ਕਹਿੰਦੇ ਹਨ, ਵੋ ਐਸੀ ਰੋਟੀ ਘਰ ਲਾਇਓ, ਹਮਰੇ ਕਾਗ ਨਾ ਕੂਕਰ ਖਾਇਓ। ਗੰਗੂ ਨੇ ਜਿਹੋ ਜਿਹੀ ਰੋਟੀ ਪਰੋਸੀ ਉਹ ਸਾਹਿਬਜ਼ਾਦਿਆਂ ਕੋਲੋਂ ਖਾਧੀ ਨਾ ਗਈ। ਦੁੰਨਾ ਸਿੰਘ ਹੰਡੂਰੀਆ ਲੇਖਕ ਨੇ ਆਪਣੀ ਕਿਤਾਬ ਕਥਾ ਗੁਰਸੂਤਨ ਵਿੱਚ ਬਿਆਨ ਕੀਤਾ ਹੈ ਕਿ ਫਿਰ ਮਾਤਾ ਜੀ ਨੇ ਇੱਕ ਮੋਹਰ ਦੇ ਕੇ ਪਤਾਸੇ ਮੰਗਵਾ ਕੇ ਫਿਰ ਬੱਚਿਆਂ ਨੂੰ ਖਵਾਏ। ਜਦੋਂ ਪਤਾਸੇ ਮੰਗਵਾਉਣ ਲਈ ਮਾਤਾ ਜੀ ਨੇ ਖੁਰਜੀ ਵਿੱਚੋਂ ਮੋਹਰ ਕੱਢੀ ਤਾਂ ਗੰਗੂ ਦੀ ਨਜ਼ਰ ਪੈ ਗਈ ਅਤੇ ਉਸ ਦੀ ਨੀਅਤ ਖਰਾਬ ਹੋ ਗਈ। ਰਾਤ ਪਈ ਅਤੇ ਗੰਗੂ ਨੇ ਉਹ ਖੁਰਜੀ ਚੋਰੀ ਕਰ ਲਈ। ਪਈ ਰੈਣ ਖੁਰਜੀ ਤਿਨ ਲੀਨੀ, ਜਾ ਕੇ ਚੋਏ ਮੇ ਗੱਡ ਦੀਨੀ। ਭਾਵ ਬਾਹਰ ਜਾ ਮਿੱਟੀ ਦੇ ਵਿੱਚ ਦੱਬ ਦਿੱਤੀ। ਹੁਣ ਸਵੇਰ ਹੋਈ ਅਤੇ ਬੱਚਿਆਂ ਨੂੰ ਫਿਰ ਰੋਟੀ ਨਾ ਦਿੱਤੀ ਗਈ। ਬੱਚਿਆਂ ਨੇ ਮਾਤਾ ਜੀ ਨੂੰ ਫਿਰ ਪੁੱਛਿਆ ਕਿ ਅਸੀਂ ਭੁੱਖੇ ਹਾਂ। ਮਾਤਾ ਜੀ ਨੇ ਕਿਹਾ, ਮੈਂ ਖਾਣ ਵਾਸਤੇ ਕੁਝ ਮੰਗਵਾ ਦਿੰਨੀ ਹਾਂ। ਪਰ ਜਦੋਂ ਖੁਰਜੀ ਦੀ ਭਾਲ ਹੋਈ ਤਾਂ ਖੁਰਜੀ ਨਹੀਂ ਸੀ। ਪਤਾ ਲੱਗਿਆ ਕਿ ਗੰਗੂ ਨੇ ਉਹ ਖੁਰਜੀ ਚੁੱਕ ਲਈ ਹੈ। ਮਾਤਾ ਜੀ ਨੇ ਗੰਗੂ ਨੂੰ ਪੁੱਛਿਆ ਕਿ ਜੇਕਰ ਤੈਨੂੰ ਮਾਇਆ ਦੀ ਹੀ ਲੋੜ ਸੀ ਤਾਂ ਮੈਥੋਂ ਮੰਗ ਕੇ ਲੈ ਲੈਂਦਾ, ਚੋਰੀ ਕਰਨ ਦੀ ਕੀ ਲੋੜ ਸੀ?
ਤਾਂ ਉਸ ਵੇਲੇ ਗੰਗੂ ਨੇ ਮਾਤਾ ਜੀ ਨੂੰ ਕਿਹਾ, ਤੁਮ ਹਮਕੋ ਤੋਹਮਤ ਦੇ, ਹਮ ਤੁਮ ਘਰ ਨਾ ਰਾਖਸੀ, ਹਮ ਸਿਉ ਕੈਸਾ ਨੇਹ। ਭਾਵ ਗੰਗੂ ਕਹਿੰਦਾ ਹੈ ਕਿ ਮੈਂ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰ ਵਿੱਚ ਨਹੀਂ ਰੱਖਣਾ, ਤੁਹਾਡਾ ਮੇਰਾ ਕੀ ਰਿਸ਼ਤਾ ਹੈ? ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਗਾਇਆ। ਗੰਗੂ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਇੱਕ ਕਮਰੇ ਵਿੱਚ ਬੰਦ ਕਰਕੇ ਮੋਰਿੰਡੇ ਦੇ ਹਾਕਮਾਂ ਨੂੰ ਇਤਲਾਹ ਕਰਨ ਲਈ ਨਿਕਲ ਗਿਆ। ਬੱਚੇ ਉਸ ਦਿਨ ਵੀ ਭੁੱਖਣ ਭਾਣੇ ਰਹੇ। ਗੰਗੂ ਨੇ ਮੋਰਿੰਡੇ ਦੇ ਹਾਕਮ ਜਾਨੀ ਖਾਨ ਮਾਨੀ ਖਾਨ ਕੋਲ ਜਾ ਕੇ ਸ਼ਿਕਾਇਤ ਕਰ ਦਿੱਤੀ ਕਿ ਮੇਰੇ ਘਰ ਹਕੂਮਤ ਦੇ ਬਾਗੀਆਂ ਨੇ ਪਨਾਹ ਲਈ ਹੋਈ ਹੈ ਅਤੇ ਤੁਸੀਂ ਉਹਨਾਂ ਨੂੰ ਜਾ ਕੇ ਗ੍ਰਿਫਤਾਰ ਕਰ ਲਵੋ। ਜਾਨੀ ਖਾਨ ਮਾਨੀ ਖਾਨ ਨੇ ਉਸੇ ਵੇਲੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਗ੍ਰਿਫਤਾਰ ਕਰਨ ਲਈ ਫੌਜ ਭੇਜ ਦਿੱਤੀ। ਜਦੋਂ ਗ੍ਰਿਫਤਾਰ ਕਰਨ ਲਈ ਫੌਜ ਆਈ ਤਾਂ ਪੁਰਾਣੀ ਲਿਖਤ ਵਿੱਚ ਮਿਲਦਾ ਹੈ ਕਿ ਜੋਰਾਵਰ ਔਰ ਫਤਿਹ ਸਿੰਘ ਬੋਰੀ ਮੇ ਬਾਂਧ ਘੋੜੇ ਉੱਪਰ ਪਾਏ ਲਏ। ਭਾਵ ਜਿਵੇਂ ਬੋਰੀਆਂ ਦੇ ਮੂੰਹ ਬੰਨ੍ਹ ਕੇ ਜਿਵੇਂ ਸਮਾਨ ਘੋੜਿਆਂ ਉੱਪਰ ਲੱਦਿਆ ਜਾਂਦਾ ਹੈ, ਉਵੇਂ ਛੋਟੇ-ਛੋਟੇ ਬੱਚੇ ਲੱਦ ਲਏ ਗਏ। ਮਾਤਾ ਗੁਜਰ ਕੌਰ ਜੀ ਬਾਰੇ ਲਿਖਦੇ ਹਨ, ਮਾਤ ਗੁਜਰੀ ਪਕੜ ਲੀਨੀ, ਰਜ ਸਿਉ ਬਾਂਧ ਕਰ ਘੋੜੇ ਪਰ ਰਖ ਦੀਨੀ। ਤੋਬਰ ਮਿਰਚੇ ਚਾੜ ਕੇ ਮਾਤ ਗੁਜਰੀ ਪਕੜ ਲੀਨੀ। ਭਾਵ ਮਾਤਾ ਗੁਜਰੀ ਜੀ ਨੂੰ ਗ੍ਰਿਫਤਾਰ ਕਰਕੇ ਦੋਵੇਂ ਹੱਥ ਰੱਸੀ ਨਾਲ ਬੰਨ੍ਹ ਕੇ ਇੱਕ ਕੱਪੜੇ ਵਿੱਚ ਮਿਰਚਾਂ ਪਾ ਕੇ ਉਸ ਦਾ ਨਕਾਬ ਬਣਾ ਕੇ ਉਹਨਾਂ ਦੇ ਮੂੰਹ ਤੇ ਬੰਨ੍ਹ ਦਿੱਤਾ। ਇਤਿਹਾਸ ਨੂੰ ਇਸ ਬਾਰੇ ਦੱਸਣਾ ਪਵੇਗਾ ਕਿ ਸੂਬਾ ਸਰਹੰਦ ਦੀ ਕੈਦ ਵਿੱਚ ਪਹੁੰਚਣ ਤੋਂ ਪਹਿਲਾਂ ਉਹਨਾਂ ਨੇ ਜਾਨੀ ਖਾਂ ਅਤੇ ਮਾਨੀ ਖਾਂ ਦੇ ਕੈਦ ਖਾਨੇ ਵਿੱਚ ਕਿੰਨੇ ਤਸੀਹੇ ਝੱਲੇ। ਸਾਹਿਬਜ਼ਾਦਿਆਂ ਨੂੰ ਭੁੱਖਣ ਭਾਣੇ ਸਾਰਾ ਦਿਨ ਬੋਰੀਆਂ ਵਿੱਚ ਬੰਦ ਰੱਖਿਆ ਗਿਆ ਅਤੇ ਧਰਮ ਬਦਲਾਉਣ ਦੀ ਨਾਕਾਮ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੂੰ ਪਤਾ ਸੀ ਕਿ ਉਹ ਸਾਹਿਬਜ਼ਾਦੇ ਅਤੇ ਮਾਤਾ ਜੀ ਨੂੰ ਬਹੁਤੀ ਚਿਰ ਆਪਣੀ ਕੈਦ ਵਿੱਚ ਨਹੀਂ ਰੱਖ ਸਕਦੇ ਅਤੇ ਉਹਨਾਂ ਨੂੰ ਛੇਤੀ ਹੀ ਸੁੱਚਾ ਨੰਦ ਅਤੇ ਵਜ਼ੀਰ ਖਾਨ ਦੇ ਸਾਹਮਣੇ ਪੇਸ਼ ਕਰਨਾ ਪਿਆ। ਸਾਹਿਬਜ਼ਾਦਿਆਂ ਨੂੰ ਮੋਰਿੰਡੇ ਤੋਂ ਸਰਹੰਦ ਤੱਕ ਭੁੱਖਣ ਭਾਣੇ ਹੱਥਾਂ ਅਤੇ ਪੈਰਾਂ ਵਿੱਚ ਜੰਜੀਰਾਂ ਪਾ ਕੇ ਤੋਰ ਕੇ ਲਿਆਂਦਾ ਗਿਆ। ਸੁੱਚਾ ਨੰਦ ਨੇ ਵਜ਼ੀਰ ਖਾਨ ਨੂੰ ਦੱਸਿਆ ਕਿ ਉਹਨਾਂ ਨੇ ਹਕੂਮਤ ਦੇ ਬਾਗੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਸ ਨੂੰ ਸੁਣ ਕੇ ਵਜ਼ੀਰ ਖਾਨ ਨੇ ਉਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕਰਨ ਦਾ ਹੁਕਮ ਦਿੱਤਾ।